Sunder Shoba Lal Gopal Dyal Ki ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ। Sunder Shoba Lal Gopal Dyal Ki ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ,
ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ,
ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ। Sunder Shoba Lal Gopal Dyal Ki ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ। Sunder Shoba Lal Gopal Dyal Ki ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ। ਅਤਿ ਪ੍ਰੀਤਮ ਮਨ ਮੋਹਨਾ ਘਟ ਸੋਹਣਾ ਪ੍ਰਾਨ ਆਧਾਰਾ ਰਾਮ,
ਪ੍ਰਾਣ ਆਧਾਰਾ ਰਾਮ।
ਅਤਿ ਪ੍ਰੀਤਮ ਮਨ ਮੋਹਨਾ ਘਟ ਸੋਹਣਾ ਪ੍ਰਾਨ ਆਧਾਰਾ ਰਾਮ,
ਪ੍ਰਾਣ ਆਧਾਰਾ ਰਾਮ,
ਪ੍ਰਾਨ ਆਧਾਰਾ ਰਾਮ, ਪ੍ਰਾਨ ਆਧਾਰਾ ਰਾਮ,
ਪ੍ਰਾਣ ਆਧਾਰਾ ਰਾਮ,
ਪ੍ਰਾਨ ਆਧਾਰਾ ਰਾਮ। Sunder Shoba Lal Gopal Dyal Ki ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ। Sunder Shoba Lal Gopal Dyal Ki ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ।
Gopal Dayal Gobind ਲਾਲਨ ਮਿਲੋ ਕੰਤ ਨਿਮਾਣੀਆਂ, ਮਿਲੋ ਕੰਤ ਨਿਮਾਣੀਆਂ।
ਮਿਲੋ ਕੰਤ ਨਿਮਾਣੀਆਂ।
ਨੈਣ ਤਰਸਨ ਦਰਸ਼ ਤਰਸਨ ਨੈ ਨੀਂਦ ਰੈਣ ਬਿਹਾਣੀਆਂ, ਨੀਂਦ ਰੈਣ ਬਿਹਾਣੀਆਂ, ਨਹਿ
ਨੀਂਦ ਰੈਣ ਬਿਹਾਣੀਆਂ।
ਨੀਂਦ ਰੈਣ ਬਿਹਾਣੀਆਂ, ਨਹਿ ਨੀਂਦ ਰੈਣ ਬਿਹਾਣੀਆਂ।
ਨੀਂਦ ਰੈਣ ਬਿਹਾਣੀਆਂ,
ਨੀਂਦ ਰੈਣ ਬਿਹਾਣੀਆਂ। Sunder Shoba Lal Gopal Dyal Ki ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ। Sunder Shoba Lal Gopal Dyal Ki ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ। ਗਿਆਨ ਅੰਜਨ ਨਾਮ ਬਿੰਜਨ ਭਏ ਸਗਲ ਸ਼ਿੰਗਾਰਾ, ਭਏ ਸਗਲ ਸ਼ਿੰਗਾਰਾ,
ਭਏ ਸਗਲ ਸ਼ਿੰਗਾਰਾ। ਗਿਆਨ ਗਿਆਨ ਨਾਮ ਬਿੰਜਨ ਰੇ ਰੇ ਧਾ ਨੀ ਸਾ ਪਾ ਨੀ ਪਾ, ਰੇ ਰੇ ਧਾ ਨੀ ਸਾ ਪਾ ਨੀ ਪਾ, ਰੇ ਸਾ ਦਾ ਧਾ ਨੀ ਸਾ ਪਾ ਨੀ ਸਾ ਰੇ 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 ਮਾ ਪਾ ਨੀ ਪਾ ਮਾ ਰੇ ਨੀ ਰੇ ਸਾ ਰੇ ਗਾ। ਗਿਆਨ ਅੰਜਨ ਨਾਮ ਬਿੰਜਨ ਭਏ ਸਗਲ ਸ਼ਿੰਗਾਰਾ, ਭਏ ਸਗਲ ਸ਼ਿੰਗਾਰਾ, ਸ਼ਿੰਗਾਰਾ।
ਗਿਆਨ ਅੰਜਨ ਨਾਮ ਬਿੰਜਨ ਭਏ ਸਗਲ ਸ਼ਿੰਗਾਰਾ, ਭਏ ਸਗਲ ਸ਼ਿੰਗਾਰਾ।
ਭਏ ਭਏ ਸਗਲ ਸ਼ਿੰਗਾਰਾ।
ਨਾਨਕ ਪਇੰਪੈ ਸੰਤ ਜੰਪੈ ਮੇਲ ਕੰਤ ਹਮਾਰਾ, ਮੇਲ ਕੰਤ ਹਮਾਰਾ,
ਮੇਲ ਕੰਤ ਹਮਾਰਾ,
ਮੇਲ ਕੰਤ ਹਮਾਰਾ, ਮੇਲ ਕੰਤ ਹਮਾਰਾ,
ਮੇਲ ਕੰਤ ਹਮਾਰਾ, ਮੇਲ ਕੰਤ ਹਮਾਰਾ,
ਮੇਲ ਕੰਤ ਹਮਾਰਾ, ਮੇਲ ਕੰਤ ਹਮਾਰਾ। Sunder Shoba Lal Gopal Dyal Ki Apar ਅਪਾਰਾ ਰਾਮ, ਅਪਰ ਅਪਾਰਾ ਰਾਮ। Sunder Shoba Lal Gopal Dyal Ki Apar ਅਪਾਰਾ ਰਾਮ, ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ, ਰਾਮ। ਸੋ ਗੁਰੂ ਕੀ ਸੰਗਤ, ਦਾਸ ਦੇ ਜਥੇ ਕੋਲੋਂ ਕੀਰਤਨ ਦੀ ਇਤਨੀ ਕੁ ਸੇਵਾ ਪ੍ਰਵਾਨ ਕਰ ਲੈਣੀ ਜੀ। ਕੀਰਤਨ ਕਰਦੇ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਰਹਿ ਜਾਂਦੀਆਂ ਹਨ। ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਜੋਗ ਹੈ, ਬਖਸ਼ ਲੈਣਾ ਜੀ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਪ੍ਰਗਟ ਸਿੰਘ ਜੀ, ਹਜੂਰੀ ਰਾਗੀ ਜਥਾ, ਗੁਰਦੁਆਰਾ ਪ੍ਰੇਮ ਨਗਰ। ਬੜਾ ਹੀ ਰਸ ਪਿੰਡਾ ਸਾਧ ਸੰਗਤ ਜੀ ਕੀਰਤਨ ਕਰਦੇ ਹਨ। ਪਰ ਕੀ ਹੁੰਦਾ ਹੈ, ਜਦੋਂ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਹੈ ਤੇ ਜਿਹੜਾ ਆਪਣੇ ਗੁਰੂ ਘਰ ਦਾ ਕੀਰਤਨੀਆ ਹੁੰਦਾ ਹੈ, ਉਹਦਾ ਥੋੜਾ ਜਿਹਾ ਸਮਾਂ ਘੱਟ ਰੱਖਿਆ ਜਾਂਦਾ ਹੈ, ਕਿਉਂਕਿ ਬਾਹਰੋਂ ਆਏ ਰਾਗੀ ਜਥਿਆਂ ਨੂੰ ਅਸੀਂ ਸਾਰਿਆਂ ਨੇ ਸੁਣਨਾ ਹੁੰਦਾ ਹੈ। ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਸਕੂਲ ਪ੍ਰੇਮ ਨਗਰ ਵੱਲੋਂ ਬੇਨਤੀ ਆਈ ਹੈ, ਹਿੰਦੀ ਅਤੇ ਇੰਗਲਿਸ਼ ਮੀਡੀਅਮ ਦੇ ਵਿੱਚ ਬਾਰ੍ਹਵੀਂ ਕਲਾਸ ਦੇ ਐਡਮਿਸ਼ਨ ਜੋ ਹਨ ਉਹ ਹੋ ਰਹੇ ਹਨ। ਆਪ ਜੀ ਆਪਣੇ ਬੱਚਿਆਂ ਨੂੰ ਐਡਮਿਸ਼ਨ ਕਰਾਓ। ਨਾਲ ਹੀ ਨਰਸਰੀ ਤੋਂ ਲੈ ਕੇ ਕੇਜੀ ਤੱਕ ਦੋਨੋਂ ਹੀ ਇੰਗਲਿਸ਼ ਮੀਡੀਅਮ ਵਿੱਚ ਵੀ ਤੇ ਹਿੰਦੀ ਮੀਡੀਅਮ ਵਿੱਚ ਵੀ ਫ੍ਰੀ ਐਡਮਿਸ਼ਨ ਜੋ ਹਨ ਉਹ ਦਿੱਤੇ ਜਾ ਰਹੇ ਹਨ। ਸੋ ਆਪ ਜੀ ਪ੍ਰਬੰਧਕਾਂ ਦੀ ਇਸ ਬੇਨਤੀ ਨੂੰ ਪ੍ਰਵਾਨ ਕਰੋ। ਸਾਧ ਸੰਗਤ ਜੀ, ਕਾਰ ਪਾਰਕਿੰਗ, ਸਕੂਟਰ ਪਾਰਕਿੰਗ ਦੇ ਜੋ ਬੋਰਡ ਲੱਗੇ ਹੋਏ ਹਨ, ਆਪ ਜੀ ਨੇ ਉਸ ਵਿੱਚ ਸਹਿਯੋਗ ਕਰਨਾ ਹੈ। ਨਾਗਪਾਲ ਗਾਰਡਨ ਵਿੱਚ ਵੀ ਕਾਰਾਂ ਦੀ ਜੋ ਹੈ ਪਾਰਕਿੰਗ ਰੱਖੀ ਗਈ ਹੈ। ਉੱਥੋਂ ਦੋ ਈ ਰਿਕਸ਼ਾ ਜਿਹੜੇ ਹਨ ਉਹ ਫ੍ਰੀ ਸੇਵਾ ਵਿੱਚ ਉੱਥੇ ਈ ਰਿਕਸ਼ਾ ਖੜੇ ਹੋਏ ਹਨ। ਜਿਹੜੀ ਵੀ ਸੰਗਤਾਂ ਉੱਥੇ ਕਾਰਾਂ ਖੜੀਆਂ ਕਰਨਗੀਆਂ, ਉਹ ਈ ਰਿਕਸ਼ੇ 'ਚ ਬੈਠ ਕੇ ਗੁਰਦੁਆਰਾ ਸਾਹਿਬ ਆ ਜਾਣਗੀਆਂ ਅਤੇ ਵਾਪਸੀ ਵਿੱਚ ਵੀ ਈ ਰਿਕਸ਼ੇ ਜੋ ਹਨ ਆਪ ਜੀ ਨੂੰ ਉੱਥੇ ਪਹੁੰਚਾਉਣਗੇ। ਕਥਾ ਭਾਈ ਸਾਹਿਬ ਭਾਈ ਹਰਮੀਤ ਸਿੰਘ ਜੀ ਜੰਮੂ ਵਾਲੇ, ਆਪ ਜੀ ਨੇ ਇੱਕ ਘੰਟੇ ਵਾਸਤੇ ਗੁਰ ਇਤਿਹਾਸ ਸਰਵਣ ਕਰਾਉਣਾ ਹੈ।
ਜਿੱਥੇ ਆਪ ਜੀ ਮਿਲਟਰੀ ਵਿੱਚ ਰਹਿ ਕੇ ਦੇਸ਼ ਕੌਮ ਦੀ ਸੇਵਾ ਕਰ ਰਹੇ ਹਨ, ਉੱਥੇ ਨਾਲ ਹੀ ਕਥਾ ਵਿਚਾਰਾਂ ਰਾਹੀਂ ਆਪ ਜੀ ਪੰਥ ਦੀ ਵੀ ਸੇਵਾ ਕਰ ਰਹੇ ਹਨ। ਜਿਸ ਤਰ੍ਹਾਂ ਕਿ ਰਾਤ ਨੂੰ ਆਪ ਜੀ ਨੇ ਬਹੁਤ ਹੀ ਸੋਹਣਾ ਪ੍ਰਸੰਗ ਦੱਸਿਆ, ਅਖੀਰਲੇ ਪ੍ਰਸੰਗ ਵਿੱਚ ਆ ਕੇ ਕਿਸ ਤਰੀਕੇ ਟੋਡਰ ਮਲ ਜੀ ਨੇ ਆਪਣੀ ਹਵੇਲੀ ਵੇਚ ਕੇ ਬੱਚਿਆਂ ਦੇ ਸੰਸਕਾਰ ਵਾਸਤੇ ਜਗ੍ਹਾ ਖਰੀਦੀ। ਆਪ ਜੀ ਨੇ ਬੇਨਤੀ ਕੀਤੀ।